DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੋਕ ਸਭਾ ਚੋਣਾਂ ਨੂੰ ਲੈ ਕੇ VOTING ਵਾਲਾ ਦਿਨ ਹੈ ਜਿਹੜਾ ਕਿ ਅੱਜ ਆ ਚੁੱਕਿਆ ਹੋਇਆ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਘਰੋਂ ਨਿਕਲ ਕੇ ਵੋਟ ਪਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਕਿ ਉਹ ਵੀ ਨਜ਼ਰ ਆ ਰਹੇ ਨੇ। ਤਾਂ ਕਾਂਗਰਸ ਦੇ ਜਿਲ੍ਹਾ ਪ੍ਰਧਾਨ Sanjay Talwar ਬੂਥ ਉੱਤੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸੰਜੇ ਜੀ, ਕਿਵੇਂ ਦੇਖਦੇ ਹੋ ਅੱਜ ਅਹਿਮ ਘੜੀ ਹੈ ਜਿਹੜਾ ਕਿ ਪੇਪਰ ਵਾਲਾ ਦਿਨ ਕਹਿ ਸਕਦੇ ਆ, ਪੇਪਰ ਵਾਲਾ ਦਿਨ ਹੈ, ਰਿਜ਼ਲਟ ਹੈ ਜਿਹੜਾ ਕਿ ਉਹ ਚਾਰ ਤਰੀਕ ਨੂੰ ਆਉਣਾ ਹੈ?
ਅ, ਅ, ਪੂਰੇ ਵਰਲਡ ਦਾ ਸਭ ਤੋਂ ਬੜਾ ਲੋਕਤੰਤਰ ਹਿੰਦੁਸਤਾਨ ਦੀ ਹੈ ਅੱਜ ਪਰਵ ਹੈ ਔਰ ਲੋਕ ਆਪਣਾ ਹੱਕ ਯੂਜ਼ ਕਰ ਰਹੇ ਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸ- ਸੰਵਿਧਾਨ ਲਿਖਿਆ ਸੀਗਾ, ਉਹਦੇ ਮੁਤਾਬਕ ਸਭ ਲੋਕਾਂ ਨੇ ਆਪਣਾ ਆਪਣਾ ਮੈਂਬਰ ਪਾਰਲੀਮੈਂਟ ਚੁਣਨਾ ਔਰ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਔਰ ਮੈਂ ਸਾਰੇ ਅ, ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣੀ ਵੋਟ ਜ਼ਰੂਰ ਪਾਉਣ ਤਾਂ ਕਿ ਅਸੀਂ ਮਿਲ ਜੁਲ ਕੇ ਆਪਣੀ ਇੱਕ ਸਰਕਾਰ ਚੁਣ ਸਕੀਏ। ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਸੈਕੂਲਰ ਸਰਕਾਰ ਚੁਣਨਗੇ ਜਿਹੜੀ ਹਰ ਮਜ਼ਹਬ, ਹਰ ਧਰਮ ਦਾ ਸਨਮਾਨ ਕਰਦੀ ਹੈ ਔਰ ਹਰ ਵਰਗ ਨੂੰ ਸਾਥ ਲੈ ਕੇ ਚੱਲਦੀ ਹੈ। ਔਰ ਬੂਥਾਂ ਤੇ ਜੋ ਸਾਨੂੰ ਟ੍ਰੈਂਡ ਮਿਲ ਰਿਹਾ, ਅਮਰਿੰਦਰ ਰਾਜਾ ਵੜਿੰਗ ਜੀ ਹੰਡਰਡ ਪਰਸੈਂਟ ਜਿੱਤ ਰਹੇ।
ਤੋ ਪੌਣੇ ਅੱਠ ਵਜੇ ਦਾ ਸਮਾਂ ਤਕਰੀਬਨ ਹੋ ਚੁੱਕਿਆ, ਤੁਸੀਂ ਇਸ ਤੋਂ ਪਹਿਲਾਂ ਵੀ ਬੂਥਾਂ ਤੇ ਗਏ ਹੋਵੋਗੇ, ਬੂਥਾਂ ਦੇ ਉੱਤੇ ਕਿਸ ਤਰ੍ਹਾਂ ਦੀ ਜਿਹੜੀ ਕਿ ਰੌਣਕ ਹੈ ਉਹ ਲੋਕਾਂ ਦੇ ਦੇਖਣ ਨੂੰ ਮਿਲੀ ਹੈ, ਵ- ਕਿੰਨੀ ਕੁ ਗਿਣਤੀ ਵਿੱਚ ਲੋਕ ਘਰੋਂ ਬਾਹਰ ਨਿਕਲ ਕੇ ਵੋਟ ਪੋਲ ਕਰ ਰਹੇ ਨੇ?
ਅਮ ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ। ਤੁਸੀਂ ਦੇਖੋ, ਕੋਈ ਵੀ ਪੋਲਿੰਗ ਸਟੇਸ਼ਨ ਜਿਹੜਾ ਉਹ ਖਾਲੀ ਨਹੀਂ ਹੈ, ਹਰ ਪੋਲਿੰਗ ਸਟੇਸ਼ਨ 'ਤੇ ਕਾਫੀ ਰਸ਼ ਹੈ। ਔਰ ਮੈਨੂੰ ਉਮੀਦ ਹੈ ਕਿ ਅਬਵ ਅਬਵ ਪੈਂਹਠ ਪਰਸੈਂਟ ਵੋਟ ਪੋਲਿੰਗ ਜਿਹੜੀ ਹੈ ਔਰ ਹੋਏਗੀ। ਉਹ ਜਿਹੜਾ ਟ੍ਰੈਂਡ ਹੈ ਉਹ ਕਾਂਗਰਸ ਦੀ ਫੇਵਰ 'ਚ ਹੈ। Thank you.
ਲੁਧਿਆਣੇ ਦਾ ਇਤਿਹਾਸ ਰਿਹਾ ਕਿ ਪੈਂਹਠ ਪਰਸੈਂਟ ਤੋਂ ਵੱਧ ਪੋਲਿੰਗ ਨਹੀਂ ਹੋਈ, ਹਾਲਾਂਕਿ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਕਿ ਇਸ ਵਾਰ ਸੱਤਰ ਤੋਂ ਪਾਰ ਪੋਲਿੰਗ ਹੋ ਜਾਵੇ।
ਦੇਖੋ, ਹੋਣੀ ਚਾਹੀਦੀ ਹੈ ਕਿਉਂਕਿ ਲੋਕ ਆਪ ਵੋਟ ਪਾਉਣਾ ਚਾਹੁੰਦੇ ਹੈ ਔਰ ਅ, ਚਾਰ ਕੋਨਾ ਮੁਕਾਬਲਾ ਹੈ, ਹਰ ਪਾਰਟੀ ਦੇ ਲੋਕ ਆਪਣਾ ਆਪਣਾ ਜ਼ੋਰ ਲਗਾਉਣਗੇ। ਪੋਲਿੰਗ ਤਾਂ I think above seventy percent ਹੋਏਗੀ ਔਰ ਮੈਕਸਿਮਮ ਪੋਲਿੰਗ ਜਿਹੜੀ ਹੈ ਕਾਂਗਰਸ ਦੀ ਫੇਵਰ 'ਚ ਹੋਏਗੀ। Thank you.
ਸੋ ਬਿਲਕੁਲ ਆਪੋ ਆਪਣੀ ਪਾਰਟੀ ਦੇ ਉਮੀਦਵਾਰ ਹੱਕ ਦੇ ਵਿੱਚ ਕਿਹਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਘਰੋਂ ਬਾਹਰ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੌਣੇ ਅੱਠ ਵਜੇ ਦਾ ਤਕਰੀਬਨ ਸਮਾਂ ਹੋ ਚੁੱਕਿਆ, ਤਾਂ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਔਰ ਇਹ ਕਹਿ ਰਹੇ ਨੇ ਕਿ ਸਾਰਿਆਂ ਨੂੰ ਵੋਟ ਹੈ ਜਿਹੜੀ ਕਿ ਜ਼ਰੂਰ ਪਾਉਣੀ ਚਾਹੀਦਾ। ਅਸੀਂ ਵੀ ਸਭ ਨੂੰ ਇਹੀ ਅਪੀਲ ਕਰਦੇ ਹਾਂ, ਵੋਟ ਦਾ ਜਿਹੜਾ ਕਿ ਅਹ, ਭੁਗਤਾਨ ਆ ਉਹ ਜ਼ਰੂਰ ਕਰੋ, ਕਿਉਂਕਿ ਬਹੁਤ ਸਾਰੀਆਂ ਕੁਰਬਾਨੀਆਂ ਤੋਂ ਬਾਅਦ ਜਿਹੜਾ ਕਿ ਸਾਨੂੰ ਇਹ ਵੋਟ ਦਾ ਅਧਿਕਾਰ ਹੈ ਮਿਲਿਆ, ਤਾਂ ਵੋਟ ਹਰ ਇੱਕ ਨੂੰ ਜ਼ਰੂਰ ਹੈ ਜਿਹੜੀ ਕਿ ਉਹ ਪਾਉਣੀ ਚਾਹੀਦੀ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ। DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੋਕ ਸਭਾ ਚੋਣਾਂ ਨੂੰ ਲੈ ਕੇ VOTING ਵਾਲਾ ਦਿਨ ਹੈ ਜਿਹੜਾ ਕਿ ਅੱਜ ਆ ਚੁੱਕਿਆ ਹੋਇਆ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਘਰੋਂ ਨਿਕਲ ਕੇ ਵੋਟ ਪਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਕਿ ਉਹ ਵੀ ਨਜ਼ਰ ਆ ਰਹੇ ਨੇ। ਤਾਂ ਕਾਂਗਰਸ ਦੇ ਜਿਲ੍ਹਾ ਪ੍ਰਧਾਨ Sanjay Talwar ਬੂਥ ਉੱਤੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸੰਜੇ ਜੀ, ਕਿਵੇਂ ਦੇਖਦੇ ਹੋ ਅੱਜ ਅਹਿਮ ਘੜੀ ਹੈ ਜਿਹੜਾ ਕਿ ਪੇਪਰ ਵਾਲਾ ਦਿਨ ਕਹਿ ਸਕਦੇ ਆ, ਪੇਪਰ ਵਾਲਾ ਦਿਨ ਹੈ, ਰਿਜ਼ਲਟ ਹੈ ਜਿਹੜਾ ਕਿ ਉਹ ਚਾਰ ਤਰੀਕ ਨੂੰ ਆਉਣਾ ਹੈ?
ਅ, ਅ, ਪੂਰੇ ਵਰਲਡ ਦਾ ਸਭ ਤੋਂ ਬੜਾ ਲੋਕਤੰਤਰ ਹਿੰਦੁਸਤਾਨ ਦੀ ਹੈ ਅੱਜ ਪਰਵ ਹੈ ਔਰ ਲੋਕ ਆਪਣਾ ਹੱਕ ਯੂਜ਼ ਕਰ ਰਹੇ ਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸ- ਸੰਵਿਧਾਨ ਲਿਖਿਆ ਸੀਗਾ, ਉਹਦੇ ਮੁਤਾਬਕ ਸਭ ਲੋਕਾਂ ਨੇ ਆਪਣਾ ਆਪਣਾ ਮੈਂਬਰ ਪਾਰਲੀਮੈਂਟ ਚੁਣਨਾ ਔਰ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣੀ ਵੋਟ ਜ਼ਰੂਰ ਪਾਉਣ ਤਾਂ ਕਿ ਅਸੀਂ ਮਿਲ ਜੁਲ ਕੇ ਆਪਣੀ ਇੱਕ ਸਰਕਾਰ ਚੁਣ ਸਕੀਏ। ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਸੈਕੂਲਰ ਸਰਕਾਰ ਚੁਣਨਗੇ, ਜਿਹੜੀ ਹਰ ਮਜ਼ਹਬ, ਹਰ ਧਰਮ ਦਾ ਸਨਮਾਨ ਕਰਦੀ ਹੈ ਔਰ ਹਰ ਵਰਗ ਨੂੰ ਸਾਥ ਲੈ ਕੇ ਚੱਲਦੀ ਹੈ। ਔਰ ਬੂਥਾਂ ਤੇ ਜੋ ਸਾਨੂੰ ਟ੍ਰੈਂਡ ਮਿਲ ਰਿਹਾ, ਅਮਰਿੰਦਰ ਰਾਜਾ ਵੜਿੰਗ ਜੀ ਹੰਡਰਡ ਪਰਸੈਂਟ ਜਿੱਤ ਰਹੇ।
ਤੋ ਪੌਣੇ ਅੱਠ ਵਜੇ ਦਾ ਸਮਾਂ ਤਕਰੀਬਨ ਹੋ ਚੁੱਕਿਆ, ਤੁਸੀਂ ਇਸ ਤੋਂ ਪਹਿਲਾਂ ਵੀ ਬੂਥਾਂ ਤੇ ਗਏ ਹੋਵੋਗੇ। ਬੂਥਾਂ ਦੇ ਉੱਤੇ ਕਿਸ ਤਰ੍ਹਾਂ ਦੀ ਜਿਹੜੀ ਕਿ ਰੌਣਕ ਹੈ ਉਹ ਲੋਕਾਂ ਦੇ ਦੇਖਣ ਨੂੰ ਮਿਲੀ ਹੈ? ਵ- ਕਿੰਨੀ ਕੁ ਗਿਣਤੀ ਵਿੱਚ ਲੋਕ ਘਰੋਂ ਬਾਹਰ ਨਿਕਲ ਕੇ ਵੋਟ ਪੋਲ ਕਰ ਰਹੇ ਨੇ?
ਅਮ ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ। ਤੁਸੀਂ ਦੇਖੋ, ਕੋਈ ਵੀ ਪੋਲਿੰਗ ਸਟੇਸ਼ਨ ਜਿਹੜਾ ਉਹ ਖਾਲੀ ਨਹੀਂ ਹੈ, ਹਰ ਪੋਲਿੰਗ ਸਟੇਸ਼ਨ 'ਤੇ ਕਾਫੀ ਰਸ਼ ਹੈ। ਔਰ ਮੈਨੂੰ ਉਮੀਦ ਹੈ ਕਿ ਅਬਵ ਅਬਵ sixty five percent vote polling ਜਿਹੜੀ ਹੈ ਔਰ ਹੋਏਗੀ। ਉਹ ਜਿਹੜਾ ਟ੍ਰੈਂਡ ਹੈ, ਉਹ ਕਾਂਗਰਸ ਦੀ ਫੇਵਰ 'ਚ ਹੈ। Thank you.
ਲੁਧਿਆਣੇ ਦਾ ਇਤਿਹਾਸ ਰਿਹਾ ਕਿ ਪੈਂਹਠ ਪਰਸੈਂਟ ਤੋਂ ਵੱਧ ਪੋਲਿੰਗ ਨਹੀਂ ਹੋਈ, ਹਾਲਾਂਕਿ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਕਿ ਇਸ ਵਾਰ ਸੱਤਰ ਤੋਂ ਪਾਰ ਪੋਲਿੰਗ ਹੋ ਜਾਵੇ।
ਦੇਖੋ, ਹੋਣੀ ਚਾਹੀਦੀ ਹੈ ਕਿਉਂਕਿ ਲੋਕ ਆਪ ਵੋਟ ਪਾਉਣਾ ਚਾਹੁੰਦੇ ਹੈ ਔਰ ਅ, ਚਾਰ ਕੋਨਾ ਮੁਕਾਬਲਾ ਹੈ, ਹਰ ਪਾਰਟੀ ਦੇ ਲੋਕ ਆਪਣਾ ਆਪਣਾ ਜ਼ੋਰ ਲਗਾਉਣਗੇ। ਪੋਲਿੰਗ ਤਾਂ I think above seventy percent ਹੋਏਗੀ ਔਰ ਮੈਕਸਿਮਮ ਪੋਲਿੰਗ ਜਿਹੜੀ ਹੈ ਕਾਂਗਰਸ ਦੇ ਫੇਵਰ 'ਚ ਹੋਏਗੀ। Thank you.
ਸੋ ਬਿਲਕੁਲ ਆਪੋ ਆਪਣੀ ਪਾਰਟੀ ਦੇ ਉਮੀਦਵਾਰ ਹੱਕ ਦੇ ਵਿੱਚ ਕਿਹਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਘਰੋਂ ਬਾਹਰ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੌਣੇ ਅੱਠ ਵਜੇ ਦਾ ਤਕਰੀਬਨ ਸਮਾਂ ਹੋ ਚੁੱਕਿਆ, ਤਾਂ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਔਰ ਇਹ ਕਹਿ ਰਹੇ ਨੇ ਕਿ ਸਾਰਿਆਂ ਨੂੰ ਵੋਟ ਹੈ ਜਿਹੜੀ ਕਿ ਜ਼ਰੂਰ ਪਾਉਣੀ ਚਾਹੀਦਾ। ਅਸੀਂ ਵੀ ਸਭ ਨੂੰ ਇਹੀ ਅਪੀਲ ਕਰਦੇ ਹਾਂ, ਵੋਟ ਦਾ ਜਿਹੜਾ ਕਿ ਅਹ, ਭੁਗਤਾਨ ਆ ਉਹ ਜ਼ਰੂਰ ਕਰੋ, ਕਿਉਂਕਿ ਬਹੁਤ ਸਾਰੀਆਂ ਕੁਰਬਾਨੀਆਂ ਤੋਂ ਬਾਅਦ ਜਿਹੜਾ ਕਿ ਸਾਨੂੰ ਇਹ ਵੋਟ ਦਾ ਅਧਿਕਾਰ ਹੈ ਮਿਲਿਆ, ਤਾਂ ਵੋਟ ਹਰ ਇੱਕ ਨੂੰ ਜ਼ਰੂਰ ਹੈ ਜਿਹੜੀ ਕਿ ਉਹ ਪਾਉਣੀ ਚਾਹੀਦੀ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।